ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਤੁਸੀਂ ਦੇਖ ਹੀ ਰਹੇ ਹੋ ਕਿ ਭਗਤੇ ਭਾਈ ਦੇ ਵਿੱਚ ਧੁੰਮਾਂ ਮੱਚੀਆਂ ਹੋਈਆਂ ਨੇ। ਧੁੰਮਾਂ ਕਿੱਥੇ ਮੱਚੀਆਂ ਹੋਈਆਂ ਨੇ? ਸੂਟਾਂ ਦੀ ਲੱਗੀ ਹੋਈ ਹੈ ਸੇਲ ਲੱਗੀ ਹੋਈ ਹੈ, ਸੂਟਾਂ ਦੀ ਲੱਗੀ ਹੋਈ ਹੈ ਸੇਲ, ਸੇਲ ਲੱਗੀ ਹੋਈ ਹੈ ਰਾਜਧਾਨੀ ਕਲਾਥ ਹਾਊਸ ਵਾਲੇ ਤੇ। ਤੇ ਸੋ ਆਪ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਕਿੰਨਾ ਇਹਨਾਂ ਕੋਲੇ ਖਿਲਾਰਾ ਪਿਆ ਹੋਇਆ ਤੇ ਕਿੰਨੇ ਇਹਨਾਂ ਕੋਲੇ ਗਾਹਕਾਂ ਗੂਹਕਾਂ ਦੇ ਕਹਿੰਦੇ ਵਿੱਚ ਬਹੁਤ ਹੀ ਜ਼ਿਆਦਾ ਕਹਿੰਦੇ ਵੀ ਲਾਇਆ ਹੋਇਆ ਸੇਲ, ਬਹੁਤ ਹੀ ਸਸਤੇ ਰੇਟ ਕੀਤੇ ਹੋਏ ਆ। ਤੇ ਆਪਾਂ ਅੰਦਰ ਜਾ ਕੇ ਪੁੱਛਦੇ ਆਂ ਵੀ ਕੀ ਗੱਲਬਾਤ ਆ ਬਾਈ ਜੀ ਤੇ ਕਿਸ ਕਿਸ ਰੇਟ ਦੇ ਵਿੱਚ ਆਈਟਮਾਂ ਦਿੱਤੀਆਂ ਜਾ ਰਹੀਆਂ ਨੇ। ਆਜੋ ਆਪਾਂ ਕਰਾਉਣੇ ਗੱਲਬਾਤ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨਾਂ ਦੇ ਖਿਲਾਰਾ ਪਿਆ ਹੋਇਆ, ਕਿਉਂਕਿ ਦਿਨੇ ਗਾਹਕ ਬਹੁਤ ਜ਼ਿਆਦਾ ਹੁੰਦਾ ਹੈ ਤੇ ਰੇਟ ਬਹੁਤ ਹੀ ਇਹਨਾਂ ਦੇ ਵਾਜਬ ਕੀਤੇ ਹੋਏ ਆ। ਸੋ ਜਿਹੜਾ ਵੀ ਲੈ ਚੁੱਕੇ ਆ ਤੁਸੀਂ, ਕਿਉਂਕਿ ਹਰੇਕ ਚੈਨਲਾਂ ਤੇ ਬਹੁਤ ਜ਼ਿਆਦਾ ਤੁਸੀਂ ਦੇਖ ਚੁੱਕੇ ਹੋ ਕਿ ਇਹਨਾਂ ਦੀ ਵੀਡੀਓ ਬਹੁਤ ਚੱਲ ਰਹੀਆਂ ਅੱਜ ਕੱਲ੍ਹ, ਤੇ ਇਹਨਾਂ ਦੇ ਰੇਟਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਕਟੌਤੀ ਪਈ ਹੋਈ ਹੈਗੀ, ਬਹੁਤ ਹੀ ਜ਼ਿਆਦਾ ਰੇਟ ਘਟਾਏ ਹੋਏ ਆ। ਅੱਜ ਕੱਲ੍ਹ ਫ੍ਰੀ ਦੇ ਭਾਈ ਦਿੱਤੇ ਜਾ ਰਹੇ ਆ। ਤੇ ਆਪਾਂ ਹੁਣ ਇਹਨਾਂ ਦਾ ਸਵੇਰ ਦਾ ਲੱਗੇ ਹੋਏ ਸੀ, ਕਈ ਦਿਨਾਂ ਦੇ ਵੀਡੀਓ ਬਣਾਉਣੀ ਹੈ, ਰਸ਼ ਹੀ ਬਹੁਤ ਜ਼ਿਆਦਾ ਹੁੰਦਾ ਇੱਥੇ ਕਿ ਜਿਹੜਾ ਆਪਣਾ ਟਾਈਮ ਨਹੀਂ ਲੱਗਦਾ। ਸੋ ਅੱਜ ਹੁਣ ਥੋੜਾ ਮੈਨੂੰ ਫ੍ਰੀ ਲੱਗੇ ਤੇ ਮੈਂ ਤਾਂ ਕਰਕੇ ਇਹਨਾਂ ਕੋਲੇ ਆਇਆ ਤੇ ਪੁੱਛਦੇ ਆਪਣਾ ਰੇਟਾਂ ਰੂਟਾਂ ਦਾ ਕੀ ਹਿਸਾਬ ਕਿਤਾਬ ਹੈ। ਹਾਂਜੀ ਸੀਤਾ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਰਦਾਰ ਜੀ।
ਤੇ ਕੀ ਅੱਜ ਕੱਲ੍ਹ ਤੁਸੀਂ ਬੜੀਆਂ ਧੁੰਮਾਂ ਧਾਮਾਂ ਪਾਈਆਂ ਪਈਆਂ ਬਾਜ਼ਾਰ ਦੇ ਵਿੱਚ, ਬੜੀ ਗਹਿਮਾ ਗਹਿਮੀ ਕਰਾਈ ਪਈ ਆ, ਕੀ ਕੁਛ ਕਰੀ ਜਾਂਦੇ ਤੁਸੀਂ ਅੱਜ ਕੱਲ੍ਹ ਜੀ?
ਬਸ ਵੀਰ ਜੀ ਕਰੀਏ ਕੀ, ਇੱਥੇ ਤਾਂ ਇੱਕ ਮੇਲਾ ਲਾਤਾ, ਮੇਲਾ ਜੀ।
ਹਾਂ, ਮੇਲਾ ਬਹੁਤ ਜ਼ਿਆਦਾ ਲੱਗਾ ਹੋਇਆ ਪੰਨੂ ਮਾਰਕੀਟ ਦੇ ਵਿੱਚ, ਤਾਂ ਤੁਸੀਂ ਮੇਲਾ ਪੂਰਾ ਲਵਾਈ ਬੈਠੇ ਹੋ, ਪੂਰੀ ਵਧੀਆ ਰੌਣਕ ਲਾਈ ਬੈਠੇ ਹੋ।
7 ਵਜੇ ਆਏ ਹੋ।
ਹਾਂਜੀ।
ਦੁਪਹਿਰੇ 2 ਵਜੇ ਤੁਸੀਂ ਮਾਰ ਕੇ ਗਏ ਹੋ, ਮੇਰੇ ਕੋਲ ਕੋਈ ਟਾਈਮ
ਨਹੀਂ, ਇਸ ਟਾਈਮ ਫਿਰ ਰਸ਼ ਬਹੁਤ ਜ਼ਿਆਦਾ ਸੀਗਾ, ਕਿਉਂਕਿ ਹੁਣ ਗਾਹਕਾਂ ਦੇ ਵਿੱਚ ਵੀਡੀਓ ਬਣਦੀ ਵੀ ਨਹੀਂ ਹੈਗੀ।
ਬਣਦੀ ਨਹੀਂ, ਹੁਣ ਇੰਟਰਵਿਊ ਤੁਹਾਨੂੰ ਦੇ ਰਹੇ ਆ, ਸਾਡੀ ਇੰਟਰਵਿਊ ਲੈ ਸਕਦੇ ਹੋ।
ਹਾਂਜੀ, ਹਾਂਜੀ।
ਜੋ ਅਸੀਂ ਫੈਸਲੇ ਕੀਤੇ ਆ ਰੇਟਾਂ ਦੇ ਵਿੱਚ, ਸਾਰੇ ਬਾਜ਼ਾਰ ਦੇ ਵਿੱਚ ਹੰਗਾਮਾ ਮਚਿਆ ਪਿਆ, ਰਾਜਧਾਨੀ ਵਾਲਿਆਂ ਨੇ ਕੀ ਕਰਤਾ?
ਹਾਂਜੀ।
ਜਿਹੜਾ 500 ਵਾਲਾ ਸੂਟ ਹੈ, ਉਹ 300 ਹੀ ਦਿੱਤਾ, ਪਿਓਰ ਕਾਟਨ ਦਾ।
ਠੀਕ ਹੈ ਜੀ।
ਪਿਓਰ ਕਾਟਨ ਦੀ ਚੁੰਨੀ।
ਹਾਂਜੀ।
ਪਿਓਰ ਕਾਟਨ ਦਾ ਸੂਟ 350 ਦਾ, 600 ਵਾਲਾ ਸੂਟ। ਜਿਹੜਾ ਕੈਮਰਿਕ ਦਾ ਪਿਓਰ ਦਾ 800 ਵਾਲਾ ਸੂਟ 450 ਦੇ ਰਹੇ ਆ। ਜਿਹੜਾ ਕਢਾਈ ਦਾ 1500 ਵਾਲਾ ਸੂਟ ਹੈ, ਮੇਰੇ ਵੀਰ ਅਸੀਂ 700 ਦੇ ਰਹੇ ਆ।
ਹਾਂਜੀ।
ਜਿਹੜਾ 2000 ਦਾ ਸੂਟ ਹੈ, 1200 ਦੇ ਰਹੇ ਆ।
ਤੇ ਕੋਈ ਕੁੜਤੇ ਪਜਾਮੇ ਦੇ ਵਿੱਚ ਕੋਈ ਡਿਸਕਾਊਂਟ ਦੇ ਰਹੇ ਹੋ?
ਬੜੀ ਵੱਡੀ ਆਫਰ ਹੈ ਜੀ, ਬਹੁਤ ਵੱਡੀ, ਵਧੀਆ ਡੀਜੀਬੀ ਦਾ ਟੌਪ ਦਾ ਕਮੀਜ਼ ਪਜਾਮਾ।
ਠੀਕ ਹੈ।
1000 ਦੇ ਚਾਰ।
1000 ਰੁਪਏ ਦੇ ਚਾਰ।
1000 ਰੁਪਏ ਦੇ ਚਾਰ।
ਇਹ ਨਾ ਹੋਵੇ ਕੋਈ ਵੀਡੀਓ ਵੇਖ ਕੇ ਆਪਾਂ ਅੱਜ ਮੁੜ ਕੇ ਤੁਸੀਂ ਜਵਾਬ ਦੇ ਦੋ, ਨਹੀਂ ਇਸ ਤੋਂ ਵੀ ਕਹਿ
ਨਾ, ਬੜੀਆਂ ਦੋ ਟਰੱਕ ਆਇਆ ਮਾਲ ਦੇ।
ਠੀਕ ਆ।
ਦੋ ਟਰੱਕ ਮਾਲ ਲੱਦੀ ਪਈ ਆ, ਇੱਕ ਹੋਰ ਦਾ।
ਹਾਂਜੀ ਹਾਂਜੀ, ਵੈਰਾਈਟੀ ਤਾਂ ਬਹੁਤ ਜ਼ਿਆਦਾ ਪਈ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜ਼ੂਮ ਕਰਕੇ, ਆਪਣੇ ਨੇੜੇ ਕਰਕੇ ਸਾਰੀ ਦਿਖਾ ਦਿੰਦੇ ਆ।
ਕਿਉਂਕਿ 45 ਰੁਪਏ ਦਿੱਤੀ ਅੱਜ।
ਠੀਕ ਹੈ ਜੀ।
ਤੁਹਾਨੂੰ ਇਹ ਵੀ
ਇਹਨਾਂ ਕੋਲੇ ਵੈਰਾਈਟੀ ਬਹੁਤ ਜ਼ਿਆਦਾ ਪਈ ਹੈ।
ਜਲੰਧਰੋਂ, ਆਪਣੇ ਜਗਰਾਉਂ ਤੋਂ, ਬਰਨਾਲੇ ਤੋਂ ਗਾਹਕ ਇੰਨੇ ਕੁ ਦੂਰੋਂ ਆਏ ਆ ਸੁਣ ਕੇ।
ਠੀਕ ਹੈ ਜੀ। ਠੀਕ ਹੈ।
ਉਹਨਾਂ ਦਾ ਫਾਇਦਾ ਕੀਤਾ, ਬੜਾ ਖੁਸ਼ ਹੋ ਕੇ ਗਾਹਕ ਗਏ ਆ।
ਤੇ ਇਹ ਸੇਲ 15 ਦਿਨ ਵਾਸਤੇ ਰਹਿਣੀ ਹੈ। ਹਾਂਜੀ। 1 ਕਰੋੜ ਦਾ ਸਟਾਕ ਹੈ, ਜਿਹੜਾ ਲੈ ਜੂ, ਲੈ ਜੂ, ਫਾਇਦਾ ਕਰ ਜੂ ਆਪਦਾ।
ਠੀਕ ਹੈ ਜੀ।
ਤੇ ਬਾਜ਼ਾਰ 'ਚ ਪਤਾ ਲੱਗੂ ਕਿਵੇਂ ਲੁੱਟ ਮਚਾਉਂਦੇ ਸੀ ਤੇ ਅੱਜ ਪਤਾ ਲੱਗਦਾ ਬਾਜ਼ਾਰ ਵਾਲੇ ਰੋਈ ਜਾਂਦੇ ਆ। ਮੈਂ ਕਿਹਾ ਮੈਂ ਤਾਂ ਵੀ ਫਾਇਦਾ ਕਰਨਾ, ਮਨ ਸੋਚ ਲਿਆ। ਗਾਹਕ ਵੀ ਖੁਸ਼, ਅਸੀਂ ਵੀ ਖੁਸ਼।
ਸਹੀ ਗੱਲ।
ਸਾਡੇ ਪੈਸੇ ਸਾਡੇ ਗੱਲੇ ਦੇ ਵਿੱਚ, ਹਾਂਜੀ। ਗਾਹਕ ਦੇ ਕੱਪੜਾ ਗਾਹਕ ਕੋਲੇ।
ਠੀਕ ਹੈ ਜੀ।
ਗਾਹਕ ਦਾ ਜਿਹੜਾ 5000 ਦਾ ਸਮਾਨ ਲੈਂਦਾ ਸੀ, ਉਹ 3000 ਚ ਗਾਹਕ ਨੂੰ ਮਿਲ ਜਾਂਦਾ ਹੈ।
ਹਾਂਜੀ, ਹਾਂਜੀ।
ਤੇ ਬਾਜ਼ਾਰ 'ਚ ਮਿਲਦਾ 5000 ਦਾ ਸਮਾਨ।
ਬਿਲਕੁਲ ਸਹੀ ਹੈ ਜੀ।
ਅਸੀਂ ਦੇਵਾਂਗੇ ਵਧੀਆ ਵਿਆਹ ਸ਼ਾਦੀਆਂ ਵਾਸਤੇ ਹਰ ਤਰ੍ਹਾਂ ਦੇ ਵਰਕ ਦਾ ਕੱਪੜਾ ਸਾਡੇ ਕੋਲ ਹੈਗਾ। ਲੇਡੀਜ਼ ਸੂਟ, ਬੁਟੀਕ ਸੂਟ, ਕਮੀਜ਼ ਪਜਾਮਾ, ਪੈਂਟ ਸ਼ਰਟ, ਹਰ ਤਰ੍ਹਾਂ ਦੀ ਵੈਰਾਈਟੀ ਦਿੱਤੀ ਜਾਏਗੀ। ਮੇਰੀ ਫੁੱਲ ਵਾਲੇ ਦੀਆਂ ਪੱਗਾਂ 60 ਰੁਪਏ ਵਾਲੀਆਂ 45 ਰੁਪਏ ਦੇਵਾਂਗੇ। ਜਿਹੜੀ ਪਿਓਰ ਦੀ ਚੁੰਨੀ ਹੈ, ਲੋਕਾਂ ਨੇ ਐਵੇਂ 250 ਕਰ ਛੱਡੀ ਆ, ਮੈਂ 150 ਰੁਪਏ ਦੇਵਾਂਗਾ। ਚਨੂਨ ਦਾ ਦੁਪੱਟਾ ਕਮਲ ਦਾ 250 ਰੁਪਏ ਦੇਵਾਂਗਾ। ਹਰ ਵੈਰਾਈਟੀ, ਹਰ ਤੇ ਹੀ ਮੇਰੀ ਸੇਲ ਹੈ, ਸਾਰੀ ਦੁਕਾਨ ਤੇ ਹੀ ਮੇਰੀ ਸੇਲ ਹੈ।
ਠੀਕ ਹੈ।
ਹਰ ਦੇ ਵਿੱਚ ਹੀ ਡਿਸਕਾਊਂਟ ਕੀਤਾ ਗਿਆ ਹੈ। ਬਹੁਤ ਹੀ ਵਧੀਆ, ਹਰ ਤਰ੍ਹਾਂ ਨਾਲ ਤੁਹਾਨੂੰ ਗਾਹਕਾਂ ਨੂੰ ਡੀਲ ਕਰਾਂਗੇ।
ਤੇ ਹੁਣ ਤੁਸੀਂ ਕਿ ਦੇਖ ਹੀ ਸਕਦੇ ਹੋ ਕਿ ਜਿਵੇਂ ਕਿ ਵੀਰ ਨੇ ਦੱਸਿਆ ਹੀ ਹੈ ਕਿ ਹਰੇਕ ਚੀਜ਼ ਦੇ ਉੱਤੇ, ਕੱਲੀ ਕੱਲੀ ਚੀਜ਼ ਦੇ ਉੱਤੇ ਵੀਰ ਨੇ ਦੱਸਤਾ ਕਿ ਮਾਲ ਵੀ ਬਹੁਤ ਜ਼ਿਆਦਾ ਪਿਆ ਹੈ। ਇਹ ਬਾਈ ਦੀ ਦੁਕਾਨ ਦੀ ਲੰਬਾਈ ਘੱਟੋ ਘੱਟ 150 ਫੁੱਟ ਹੈ ਤੇ ਸਾਰੀ ਕਹਿ ਦੋ ਆਪਾਂ ਪੰਜਾਬੀ ਦੀ ਕਹਾਵਤ ਹੈ ਵੀ ਕਿ ਤੂੜੀ ਵਾਂਗੂ ਭਰੀ ਪਈ ਹੈ। ਬਹੁਤ ਜ਼ਿਆਦਾ ਬਾਈ ਕੋਲੇ ਵੈਰਾਈਟੀ ਪਈ ਹੈ, ਬਹੁਤ ਵਾਜਬ ਰੇਟ ਨੇ। ਤੁਹਾਨੂੰ ਕੱਲੀ ਕੱਲੀ ਆਈਟਮ ਦੇ ਉੱਤੇ ਰੇਟ ਦੱਸਤਾ ਬਾਈ ਨੇ ਵੀ ਆਹ ਚੀਜ਼ ਆਪਾਂ ਇਸ ਰੇਟ ਲਾਉਣੇ ਆ, ਆਹ ਚੀਜ਼ ਆਪਾਂ ਇਸ ਰੇਟ ਲਾਉਣੇ ਆ। ਸੋ ਜਿਹੜੇ ਵੀਰਾਂ ਨੇ ਅੱਜ ਤੱਕ, ਭੈਣਾਂ ਨੇ ਹਾਲੇ ਤੱਕ ਖਰੀਦਦਾਰੀ ਨਹੀਂ ਕੀਤੀ ਹੈਗੀ ਹੈ, ਸੋ ਸ਼ਿੰਦੇ ਦੀ ਹੱਟੀ, ਜਿਹੜਾ ਵੀ ਵੀਰ ਅੱਜ ਤੱਕ ਸ਼ਿੰਦੇ ਦੀ ਦੁਕਾਨ ਤੇ ਨਹੀਂ ਪਹੁੰਚਿਆ, ਸੋ ਜਰੂਰ ਪਹੁੰਚੋ। ਜਿੰਨੀ ਮਰਜ਼ੀ ਵੈਰਾਈਟੀ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੱਡੀ ਲੰਬੀ ਦੁਕਾਨ ਹੈ, ਵੀ ਬੰਦਾ ਐਂ ਲੱਗਦਾ ਮੈਂ 2-3 ਕਿਲੋਮੀਟਰ ਤੁਰ ਕੇ ਹੀ ਗਾਂਹ ਆ ਗਿਆ। ਸੋ ਜਿਨ੍ਹਾਂ ਨੇ ਅੱਜ ਤੱਕ ਹਾਲੇ ਸ਼ਾਪਿੰਗ ਨਹੀਂ ਕੀਤੀ ਵਿਆਹ ਬਰੀ ਵਾਸਤੇ, ਵਿਆਹ ਸ਼ਾਦੀ ਵਾਸਤੇ, ਜਿੰਨੇ ਵੀ ਕੋਈ ਕੱਪੜਾ ਵੈਰਾਈਟੀ ਵਗੈਰਾ ਖਰੀਦਣੀ ਹੈ, ਸੋ ਵੀਰ ਜੀ ਜਰੂਰ ਪਹੁੰਚੋ ਜੀ। ਸੋ ਆਹ ਦੇਖੋ ਜੀ, ਦੇਖੋ ਪੈਂਟਾਂ ਸ਼ਰਟਾਂ ਦਾ ਸਟਾਕ ਵੀ ਦੇਖੋ ਕਿੰਨਾ ਵਧੀਆ ਪਿਆ। ਹਾਂਜੀ।
10 ਲੱਖ ਦੀ ਪੈਂਟ ਸ਼ਰਟ ਪਈ ਆ ਜਿਹੜੀ ਗਾਹਕ ਨੂੰ ਅਸੀਂ 500 ਤੋਂ ਲੈ ਕੇ 1300 ਦੇਵਾਂਗੇ, 2000 ਦੀ ਪੈਂਟ ਸ਼ਰਟ।
ਦੇਖੋ ਜੀ, ਦੇਖੋ ਕਿੰਨੀ ਵੈਰਾਈਟੀ ਭਰੀ ਪਈ ਆ ਵੀਰ ਕੋਲੇ, ਜਿੰਨੀ ਮਰਜ਼ੀ ਵੈਰਾਈਟੀ ਤੁਸੀਂ ਲਿਜਾ ਕੇ ਦੇਖ ਸਕਦੇ ਹੋ। ਬਾਕੀ ਆਪਾਂ ਕੈਮਰੇ ਦੇ ਵਿੱਚ ਜਿਹੜੀ ਮੇਨ ਗੱਲ ਆ ਵੀ ਆਪਾਂ ਇੰਨੀ ਚੀਜ਼ ਦਿਖਾ ਨਹੀਂ ਸਕਦੇ। ਸੋ ਤੁਸੀਂ ਇੱਕ ਵਾਰ ਜਰੂਰ ਰਾਜਧਾਨੀ ਕਲਾਥ ਹਾਊਸ ਭਗਤਾ ਭਾਈ ਕਾ ਸਾਹਮਣੇ ਬੱਸ ਸਟੈਂਡ ਦੇ ਉੱਪਰ ਜਰੂਰ ਪਹੁੰਚੋ ਤੇ ਆਪਣਾ ਲਾਭ ਪ੍ਰਾਪਤ ਕਰੋ ਜੀ।